ਅੱਜ ਆਪਾਂ ਕਿੰਨੇ ਵਧੀਆ ਰੇਟ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਪਤਾ ਲੱਗ ਹੀ ਗਿਆ। ਜਮਾ ਸਸਤਾ ਆਪਾਂ bullet ਲੈ ਕੇ ਪਹੁੰਚੇ ਹਾਂ ਜੀ, ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਹੋਰ ਵੀ ਜਿੰਨੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ ਉਹਨਾਂ ਦਾ ਰੇਟ ਵੀ ਇਹਨਾਂ ਵਾਂਗੂ ਤੁਹਾਨੂੰ ਘੱਟ ਹੀ ਮਿਲੂਗਾ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੌਂ ਚਾਰ ਛੇ ਨੌਂ ਅੱਠ ਉਨੱਤੀ ਚਾਰ ਅੱਠ ਅੱਠ। ਗੱਡੀ, ਮੋਟਰਸਾਈਕਲ ਕੁਝ ਵੀ ਤੁਹਾਡੇ ਕੋਲ ਵੇਚਣ ਵਾਸਤੇ ਭੇਜੋ ਆਪਣੇ ਕੋਲੇ, ਵੀਡੀਓ, ਜਾਣਕਾਰੀ, ਫੋਟੋਆਂ ਫਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਪਹਿਲੀ ਗੱਡੀ ਆਪਾਂ ਪੋਲੋ ਲੈ ਕੇ ਪਹੁੰਚੇ ਹਾਂ ਜੀ। ਪੋਲੋ ਗੱਡੀ ਹੈ ਜੀ, ਬਹੁਤ ਵਧੀਆ, ਪੰਦਰਾਂ ਮਾਡਲ ਹੈ, ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਵਧੀਆ ਮਿਲ ਜੂਗੀ। ਤੇ ਗੱਡੀ ਮਾਲਕ ਨੇ ਦੱਸੀ ਇਹ ਪੰਦਰਾਂ ਮਾਡਲ ਤੇ ਪਹਿਲੇ ਨਾਮ, ਤੇ ਗੱਡੀ ਆਪਾਂ ਨੂੰ ਵਧੀਆ ਮਿਲੂਗੀ, ਨਵੇਂ ਟਾਇਰਾਂ 'ਚ। ਦੋ ਅੱਸੀ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਸੀਟ ਕਵਰ ਨਵੇਂ ਨੇ, ਟਾਇਰ ਵਧੀਆ ਨੇ, ਅੰਦਰੋਂ ਗੱਡੀ ਸੋਹਣੀ ਪਈ ਹੈ ਜੀ। ਬਾਕੀ ਤੁਹਾਨੂੰ ਆਪਾਂ ਹਰ ਇੱਕ ਚੀਜ਼ ਦਿਖਾਈ ਰਹੇ ਹਾਂ ਜੀ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਦੇਖਣ ਨੂੰ ਮਿਲ ਜੂਗੀ। ਰੰਗ ਤੁਸੀਂ ਦੇਖ ਲਿਓ। ਗੱਡੀ ਦੇ ਨੰਬਰ ਦੀ ਗੱਲ ਕਰੀਏ ਤਾਂ ਐਚ ਆਰ ਨੰਬਰ ਦੀ ਗੱਡੀ ਆਪਾਂ ਨੂੰ ਇਹ ਮਿਲੂਗੀ, ਹਰਿਆਣਾ ਨੰਬਰ ਗੱਡੀ ਹੈ ਜੀ। ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ। ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਮਾਲਕ ਦੀ ਪਰਸਨਲ ਇਹ ਗੱਡੀ ਹੈਗੀ। ਤੇ ਮਾਲਕ ਨਾਲ ਤੁਸੀਂ ਫੋਨ ਤੇ ਵੀ ਗੱਲ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਰਨੀ ਹੈ ਜੀ। ਪਚੱਤਰ ਦੋ ਸੌ ਅੱਸੀ ਜ਼ੀਰੋ ਜ਼ੀਰੋ ਪੰਜ ਇੱਕ ਸੱਤ ਬਾਈ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਇਹ। ਹੁਣ ਆਪਾਂ ਇੱਕ ਓਡੀ ਗੱਡੀ ਦੀ ਗੱਲ ਕਰਾਂਗੇ ਜੀ। ਓਡੀ ਦੀ ਕਿਊ ਫਾਈਵ ਗੱਡੀ ਹੈ ਜੀ ਇਹ, ਤੇ ਦੋ ਹਜ਼ਾਰ ਬਾਰਾਂ ਮਾਡਲ ਹੈ। ਅੰਮ੍ਰਿਤਸਰ ਮਾਲਕ ਦਾ ਏਰੀਆ ਜੀ, ਲਾਗੇ ਪਿੰਡ ਹੈ ਟਾਂਗਰਾ। ਤੇ ਮਾਲਕ ਜਿਹੜੇ ਆਪ ਨੇ, ਇਹਨਾਂ ਦੇ ਮੁੰਡੇ ਨੇ ਗੱਡੀ ਲੈਤੀ ਸੀਗੀ ਤੇ ਉਹ ਤਾਂ ਆਪ ਤਾਂ ਬਾਹਰ ਵਗ ਗਿਆ ਤੇ ਗੱਡੀ ਘਰੇ ਖੜੀ ਆ। ਮਾਲਕ ਕਹਿੰਦੇ ਵੀ ਵੱਡੀ ਗੱਡੀ ਹੈ, ਚਲਾਉਣੀ ਔਖੀ ਹੈ, ਸਾਂਭ ਸੰਭਾਲ ਔਖੀ ਹੈ, ਤਾਂ ਕਰਕੇ ਗੱਡੀ ਵੇਚਣੀ ਆ। ਤੇ ਇਹਨਾਂ ਨੇ ਦੱਸਿਆ ਛੇ ਲੱਖ ਰੁਪਇਆ ਡਿਮਾਂਡ, ਤੇ ਗੱਡੀ ਮਾਲਕ ਕਹਿੰਦੇ ਵੀ ਅਸੀਂ ਸੇਲ ਕਰਨੀ ਆ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਆ ਕੇ ਦੇਖਣ ਦਾ ਹੋਵੇ ਚਾਹਵਾਨ, ਲਗਜ਼ਰੀ ਗੱਡੀ ਹੈ, ਸੋਹਣੀ ਗੱਡੀ ਹੈ। ਰੇਟ ਵੀ ਅਸੀਂ ਠੀਕ ਹੀ ਮੰਗਿਆ, ਮਾਲਕ ਕਹਿੰਦੇ ਛੇ ਲੱਖ ਰੁਪਏ ਮੰਗਿਆ। ਬਾਕੀ ਮਾਲਕ ਕਹਿੰਦੇ ਨੇ ਵੀ ਆ ਜਾਓ ਇੱਕ ਵਾਰੀ ਘਰੇ, ਦੇਖੋ ਗੱਡੀ ਨੂੰ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਬਹਿ ਕੇ ਹੋਰ ਵੀ ਕਰ ਲਾਂਗੇ, ਡਾਊਨ ਵੱਜ ਜੂਗਾ ਰੇਟ। ਤੇ ਜੇ ਕਿਸੇ ਨੂੰ ਪਸੰਦ ਆਈ ਹੈ ਜੀ ਇਹ ਓਡੀ, ਤਾਂ ਮਾਲਕ ਦੇ ਘਰੇ ਜਾਓ, ਗੱਡੀ ਨੂੰ ਦੇਖੋ, ਚਲਾ ਕੇ ਦੇਖੋ, ਟਾਇਰਾਂ 'ਚ ਅਲਾਈ ਦੇਖੋ, ਟਾਇਰ ਦੇਖੋ, ਹਰ ਇੱਕ ਚੀਜ਼ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗੀ। ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਮਾਲਕ ਆਪ ਜਿਹੜੇ ਹੈਗੇ ਨੇ ਅਠੱਤਰ ਅੱਠ ਸੌ ਸਤਾਸੀ ਸੈਂਤੀ ਜ਼ੀਰੋ ਤੇਰਾਂ, ਇਹ ਉਹਨਾਂ ਦਾ ਨੰਬਰ ਹੈ ਜੀ। ਬਾਕੀ ਸਟੀਅਰਿੰਗ ਵੀਲ ਚੈੱਕ ਕਰੋ ਜੀ, ਗੱਡੀ ਦਾ ਨੰਬਰ ਚੈੱਕ ਕਰੋ ਜੀ, ਅੰਦਰੋਂ ਗੱਡੀ ਚੈੱਕ ਕਰੋ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਦੇਖਣ ਨੂੰ ਮਿਲੂਗੀ। ਇੰਟੀਰੀਅਰ ਬਹੁਤ ਸੋਹਣਾ ਦੇਖਣ ਨੂੰ ਮਿਲੂਗਾ। ਬਾਕੀ ਲਗਜ਼ਰੀ ਗੱਡੀ ਹੈ ਜੀ, ਵੱਡੀ ਗੱਡੀ ਹੈ ਤੇ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ। ਤੇ ਆਪਾਂ ਵਰਨਾ ਗੱਡੀ ਲੈ ਕੇ ਪਹੁੰਚੇ ਹਾਂ ਹੁਣ। ਵਰਨਾ ਗੱਡੀ ਤੋਂ ਪਹਿਲਾਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਇਹ ਵੀਡੀਓ, ਤੁਹਾਡੇ ਕੋਲੇ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹੈ ਜੀ, ਵੇਚਣਾ ਚਾਹੁੰਦੇ ਹੋ ਤਾਂ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ, ਨੌਂ ਚਾਰ ਛੇ ਛੇ ਨੌਂ ਉਨੱਤੀ ਚਾਰ ਅੱਠ ਅੱਠ। ਗੱਡੀ, ਮੋਟਰਸਾਈਕਲ ਕੁਝ ਵੀ ਹੈ ਭੇਜੋ ਆਪਣੇ ਕੋਲੇ, ਫ੍ਰੀ 'ਚ ਆਪਾਂ ਐਡ ਲਾ ਦਾਂਗੇ। ਵਰਨਾ ਗੱਡੀ ਦੀ ਆਪਾਂ ਗੱਲਬਾਤ ਕਰਦੇ ਹਾਂ ਜੀ, ਇੱਕ ਪੁਆਇੰਟ ਪੰਜ ਗੱਡੀ ਹੈ ਜੀ ਇਹ। ਟਾਇਰਾਂ 'ਚ ਵੀ ਲੱਗੇ ਹੋਏ ਨੇ, ਵਧੀਆ ਟਾਇਰ ਨੇ, ਪਚੱਤਰ ਅੱਸੀ ਪੈਸੇ ਤੇ ਮਾਹਿਲਪੁਰ ਮਾਲਕ ਦਾ ਏਰੀਆ ਦਾ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਨੌ ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਦੋ ਹਜ਼ਾਰ ਉਨੱਤੀ ਤੱਕ ਗੱਡੀ ਦੀ ਪਾਸਿੰਗ ਆਪਾਂ ਨੂੰ ਰੀਨਿਊ ਮਿਲ ਜੂਗੀ। ਇੱਕ ਸੱਤਰ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਕਾਗਜ਼ ਪੱਤਰ ਸਾਰੇ ਕੰਪਲੀਟ ਮਿਲ ਜਾਣਗੇ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਚਲਾ ਕੇ ਦੇਖਣਾ ਚਾਹੁੰਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਗੱਡੀ, ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। ਮਾਹਿਲਪੁਰ ਮਾਲਕ ਦਾ ਏਰੀਆ ਗਾ। ਬਾਕੀ ਤੁਹਾਨੂੰ ਗੱਡੀ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਮੈਨੂੰ ਦੱਸ ਦਿਓ ਜੀ। ਪੰਜਾਬ ਨੰਬਰ ਗੱਡੀ ਹੈ ਜੀ ਇਹ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਬਿਆਸੀ ਛੇ ਸੌ ਉਣੰਜਾ ਤਿਰਾਸੀ ਦੋ ਸੌ ਸੈਂਤੀ ਮਾਲਕ ਦਾ ਨੰਬਰ ਹੈ ਜੀ। ਜਿਨ੍ਹਾਂ ਦੀ ਗੱਡੀ ਹੈ, ਗੱਲ ਕਰ ਸਕਦੇ ਹੋ। ਬਾਕੀ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਸਿਆਜ਼ ਪਹੁੰਚੀ ਆ। ਸਿਆਜ਼ ਹਾਈਬ੍ਰਿਡ V D I plus ਪਹਿਲੇ ਨਾਮ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਪਚੱਤਰ ਅੱਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਜੀ, ਸੋਲਾਂ ਮਾਡਲ ਹੈ, ਐਨ ਓ ਸੀ ਮਿਲ ਜੂਗੀ। ਦੋ ਹਜ਼ਾਰ ਛੱਬੀ ਤੱਕ ਇੰਸ਼ੋਰੈਂਸ ਮਿਲ ਜੂਗਾ ਜੀ। ਪ੍ਰਦੂਸ਼ਣ ਕੱਟਿਆ ਹੋਇਆ ਇਹਦਾ ਤੇ ਟਾਇਰ ਵਧੀਆ ਨੇ। ਚੱਲੀ ਦੀ ਗੱਲ ਕਰੀਏ ਤਾਂ ਕੁੱਲ ਪਚਾਨਵੇਂ ਹਜ਼ਾਰ ਗੱਡੀ ਚੱਲੀ ਹੋਈ ਹੈ ਜੀ। ਤੇ ਮਾਲਕ ਕਹਿੰਦੇ ਨੇ ਤਪਾ ਮੰਡੀ ਗੱਡੀ ਖੜੀ ਹੈ ਇਹ, ਬਠਿੰਡੇ ਲਾਗੇ ਤਪਾ ਮੰਡੀ ਪਿੰਡ ਹੈ, ਉੱਥੇ ਤੁਹਾਨੂੰ ਮਿਲ ਜੂਗੀ। ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤਿੰਨ ਨੱਬੇ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਫਿਕਸ ਇਹਦਾ ਰੇਟ ਨਹੀਂ ਹੈਗਾ ਜੀ। ਬਾਕੀ ਤੁਹਾਨੂੰ ਹਰ ਇੱਕ ਚੀਜ਼ ਆਪਾਂ ਦਿਖਾਈ ਰਹੇ ਹਾਂ ਜੀ, ਸਾਰਾ ਕੁਝ ਤੁਸੀਂ ਚੈੱਕ ਕਰ ਹੀ ਰਹੇ ਹੋ। ਦਿੱਲੀ ਨੰਬਰ ਹੈ, ਸਿਲਵਰ ਰੰਗ 'ਚ ਗੱਡੀ ਆਪਾਂ ਨੂੰ ਮਿਲੂਗੀ। ਬੰਪਰ ਚੈੱਕ ਕਰ ਲਓ, ਗੱਡੀ ਚੈੱਕ ਕਰੋ ਜੀ, ਹਰ ਇੱਕ ਚੀਜ਼ ਪ੍ਰੋਪਰ ਵਧੀਆ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ, ਚਲਾ ਕੇ ਵੀ ਦੇਖ ਸਕਦੇ ਹੋ, ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਤੇਤੀ ਤੇਤੀ ਤਿੰਨ ਸੌ ਪਚਾਨਵੇਂ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਤੇ ਵੀਡੀਓ ਦੀ ਗੱਲਬਾਤ ਆਪਾਂ ਸਾਰੀ ਕਰ ਰਹੇ ਹਾਂ ਜੀ, ਤੁਹਾਨੂੰ ਹਰ ਇੱਕ ਚੀਜ਼ ਦਿਖਾਈ ਰਹੇ ਹਾਂ ਆਪਾਂ ਵੀਡੀਓ 'ਚ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗ ਰਹੀ ਹੈ ਵੀਡੀਓ, ਪਸੰਦ ਆ ਰਹੀ ਹੈ ਜੀ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ, ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਜਿਹੜਾ ਸਬਸਕ੍ਰਾਈਬ ਦਾ ਬਟਨ ਹੈ, ਉਹਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਹਰ ਰੋਜ਼ ਆਪਾਂ ਲੈ ਕੇ ਆਉਂਦੇ ਹਾਂ ਜੀ। ਬਾਕੀ ਤੁਹਾਡੇ ਕੋਲੇ ਵੀ ਕੋਈ ਵੀ ਮਸ਼ੀਨਰੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਆਪਣਾ WhatsApp number ਤੁਹਾਨੂੰ ਮਿਲ ਗਿਆ, ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਬਾਕੀ ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਚੈਨਲ ਨੂੰ, ਹਰ ਵੀਡੀਓ ਨੂੰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਗੱਲ ਕਰਾਂਗੇ ਜੀ bullet ਦੀ ਆਪਾਂ, ਜਿਹੜਾ ਜਮਾਂ ਸਸਤਾ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ ਤਾਂ ਦੋ ਹਜ਼ਾਰ ਦੋ ਮਿਲੂਗਾ ਜੀ, ਇਲੈਕਟਰਾ ਇਹ bullet ਆਪਾਂ ਨੂੰ ਮਿਲੂਗਾ ਜੀ ਇਲੈਕਟਰਾ ਮਾਡਲ 'ਚ, ਤੇ ਪਾਸਿੰਗ ਹੈ ਨਹੀਂ ਜੀ, ਮਾਲਕ ਕਹਿੰਦੇ ਨੇ ਖਤਮ ਹੈ। ਤਰਨ ਤਾਰਨ ਲਾਗੇ ਖੜਾ ਹੈਗਾ ਤੇ ਵਧੀਆ ਜੀ, ਰੀਸਟੋਰ ਹੋਇਆ ਸਾਰਾ ਇਹ, ਬਹੁਤ ਵਧੀਆ ਮਾਲਕ ਨੇ ਕੰਮ ਕਰਵਾਇਆ ਹੋਇਆ। ਬਾਕੀ ਅਠਾਹਠ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣਾ ਹੈ। ਪੰਜਾਬ ਨੰਬਰ ਹੈ ਜੀ। ਬਾਕੀ ਰੰਗ ਰੁੰਗ ਦੇਖ ਲਓ ਜੀ, bullet ਦੇਖ ਲਓ, ਜਾ ਕੇ ਕੋਈ ਦੇਖਣਾ ਚਾਹੁੰਦਾਗਾ ਤਾਂ ਮਾਲਕ ਦੇ ਘਰੇ ਜਾ ਕੇ ਵੀ ਦੇਖ ਸਕਦੇ ਹੋ। ਤਰਨ ਤਾਰਨ ਲਾਗੇ ਇਹ bullet ਖੜਾ ਮਾਲਕ ਦੇ ਘਰੇ, ਤੁਸੀਂ ਜਾ ਕੇ ਦੇਖ ਲਿਓ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ, ਪਚਾਨਵੇਂ ਇੱਕ ਸੌ ਉਨਾਸੀ ਤੇ ਸਤਾਰਾਂ ਚਾਰ ਸੌ ਪਚਾਸੀ, ਗੱਲ ਕਰ ਸਕਦੇ ਹੋ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਗੱਡੀ ਦੀ, ਜਮਾਂ ਸਸਤੀ ਜਿਹੜੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਛੇ ਮਾਡਲ ਗੱਡੀ ਹੈ ਜੀ, ਟਾਇਰ ਵਧੀਆ ਮਿਲ ਜਾਣਗੇ, ਰੇਟ ਕੁੱਲ ਛਿਆਲੀ ਹਜ਼ਾਰ ਹੈ, ਮਰੂਤੀ ਅੱਠ ਸੌ ਗੱਡੀ ਹੈ ਜੀ। ਇਹ ਗੱਡੀ ਸੋਹਣੀ ਹੈ, ਚਲਾਉਣ 'ਚ ਬਹੁਤ ਵਧੀਆ ਜੀ। ਮਾਲਕ ਨੇ ਕਿਹਾ ਵੀ ਇੱਕ ਨੰਬਰ ਗੱਡੀ ਹੈ, ਇੰਜਣ ਉਂਜਣ ਪੂਰਾ ਵਧੀਆ ਹੈਗਾ, ਨਾ ਕੋਈ ਕਿਸੇ ਪਾਸੋਂ ਕੰਮ ਭਾਲਦੀ ਹੈ, ਮੌਕੇ ਦਾ ਸਾਰਾ ਕੰਮ ਕਰਵਾ ਰੱਖਿਆ, ਨਾ ਕੋਈ ਲੱਗੀ ਵੱਜੀ ਹੈ, ਵਧੀਆ ਗੱਡੀ ਹੈਗੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। ਮਾਲਕ ਨੂੰ ਫੋਨ ਕਰ ਲਿਓ ਜਾਣ ਤੋਂ ਪਹਿਲਾਂ, ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ। ਤੇ ਕਿਵੇਂ ਦੀ ਲੱਗੀ ਜੀ ਵੀਡੀਓ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖ ਹੀ ਲਈਆਂ ਜੀ, bullet ਵੀ ਦੇਖ ਲਿਆ, ਗੱਡੀਆਂ ਵੀ ਦੇਖ ਲਈਆਂ, ਜਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਜੀ। ਬਾਕੀ ਅਗਲੀ ਵੀਡੀਓ 'ਚ ਜੇ ਤੁਸੀਂ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕੋਈ ਗੱਡੀ ਚਾਹੀਦੀ ਹੈ, ਮੋਟਰਸਾਈਕਲ, ਕੋਠੀ, ਘਰ, ਮਕਾਨ ਕਿਸੇ ਵੀ ਏਰੀਆ 'ਚ ਚਾਹੀਦਾ ਜੀ ਤਾਂ ਕਰੋ ਕਮੈਂਟ ਥੱਲੇ ਕਮੈਂਟ ਸੈਕਸ਼ਨ ਦੇ ਵਿੱਚ, ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਂਗੇ ਤੁਹਾਡੀ ਫਰਮਾਇਸ਼ ਤੇ।